ਆਮ ਆਦਮੀ ਪਾਰਟੀ ਵੱਲੋਂ ਸਰਬਜੋਤ ਸਿੰਘ ਧੰਜਲ ਨੂੰ ਪੰਜਾਬ ਵਾਟਰ ਸਪਲਾਈ ਅਤੇ ਸੀਵਰੇਜ ਬੋਰਡ ਦਾ ਡਾਇਰੈਕਟਰ ਨਿਯੁਕਤ ਕਰਨ ਤੇ ਹਲਕਾ ਪੱਛਮੀ ਦੀ ਟੀਮ ਅਤੇ ਦਰਜਾ ਬਦਰਜਾ ਅਹੁਦੇਦਾਰਾਂ ਦੇ ਵੱਲੋਂ ਸਰਬਜੋਤ ਸਿੰਘ ਧੰਜਲ ਨੂੰ ਸਰੋਪਾ ਪਾ ਕੇ ਸਨਮਾਨਿਤ ਕੀਤਾ ਗਿਆ ਅਤੇ ਉਹਨਾਂ ਨੂੰ ਬਹੁਤ-ਬਹੁਤ ਵਧਾਈ ਦਿੱਤੀ ਗਈ। ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਦੇ ਵਿੱਚ ਆਮ ਆਦਮੀ ਪਾਰਟੀ ਦੇ ਉਹ ਸਾਰੇ ਲੀਡਰ ਜਿਨ੍ਹਾਂ ਨੇ ਪਾਰਟੀ ਦਾ ਵੱਧ ਚੜ੍ਹ ਕੇ ਸਾਥ ਦਿੱਤਾ ਤੇ ਪਾਰਟੀ ਵੱਲੋਂ ਲਗਾਤਾਰ ਅਹੁਦਿਆਂ ਦੀ ਝੜੀ ਲਗਾ ਦਿੱਤੀ ਗਈ ਹੈ ਤੇ ਅਹੁਦਿਆਂ ਦੀ ਵੰਡ ਜਾਰੀ ਹੈ। ਇਸੇ ਪ੍ਰਕਾਰ ਦੇ ਨਾਲ ਸਰਬਜੋਤ ਸਿੰਘ ਧੰਜਲ, ਜਿਨ੍ਹਾਂ ਨੂੰ ਪੰਜਾਬ ਵਾਟਰ ਸਪਲਾਈ ਤੇ ਸੀਵਰੇਜ ਬੋਰਡ ਦਾ ਡਾਇਰੈਕਟਰ ਲਗਾਇਆ ਗਿਆ ਤੇ ਹਲਕਾ ਪੱਛਮੀ ਦੀ ਟੀਮ ਦੇ ਵੱਲੋਂ ਉਹਨਾਂ ਨੂੰ ਅੱਜ ਸਨਮਾਨਿਤ ਕੀਤਾ ਹੈ ਤੇ ਅਸੀਂ ਗੱਲਬਾਤ ਕਰਾਂਗੇ ਸਰਬਜੋਤ ਸਿੰਘ ਧੰਜਲ ਸਾਹਿਬ ਦੇ ਨਾਲ ਤੇ ਉਹਨਾਂ ਦਾ ਜਿਨ੍ਹਾਂ ਨੇ ਅੱਜ ਸਨਮਾਨਿਤ ਕੀਤਾ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਹੋ?
ਸਭ ਤੋਂ ਪਹਿਲਾਂ ਤਾਂ ਮੈਂ ਪਰਮਾਤਮਾ ਦਾ ਸ਼ੁਕਰ ਕਰ ਵ- ਧੰਨਵਾਦ ਕਰਦਾ। ਉਸ ਦੇ ਨਾਲ ਨਾਲ ਮੈਂ ਆਮ ਆਦਮੀ ਪਾਰਟੀ ਦੇ ਸਾਡੇ ਨੈਸ਼ਨਲ ਕਨਵੀਨਰ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ, ਸਾਡੇ ਸੰਗਠਨ ਦੇ ਇੰਚਾਰਜ ਤੇ ਮੈਂਬਰ ਰਾਜ ਸਭਾ ਡਾਕਟਰ ਸੁਰੇਸ਼ ਡਾਕਟਰ ਪਾਠਕ ਸਾਹਿਬ ਤੇ ਉਹਨਾਂ ਦੀ ਸਮੁੱਚੀ ਟੀਮ, ਸਾਡੇ ਮੰਤਰੀ ਸਾਹਿਬਾਨ, ਸਾਡੇ ਪੰਜਾਬ ਦੇ ਐਮਐਲਏ ਸਾਹਿਬਾਨ, ਸਾਰੇ ਵਲੰਟੀਅਰ ਸਾਥੀਆਂ ਦਾ ਮੈਂ ਧੰਨਵਾਦ ਕਰਦਾ, ਜਿਨ੍ਹਾਂ ਦੀ ਮਿਹਨਤ ਸਦਕਾ ਅਸੀਂ ਦੋ ਹਜ਼ਾਰ ਬਾਈ ਦੇ ਵਿੱਚ ਆਮ ਆਦਮੀ ਪਾਰਟੀ ਦੀ ਸਰਕਾਰ ਬਣਾਉ ਪੰਜਾਬ ਦੇ ਵਿੱਚ ਬਣਾਉਣ 'ਚ ਕਾਬਜ ਹੋਏ ਹਾਂ। ਉਸ ਤੋਂ ਬਾਅਦ ਜੋ ਭਗਵੰਤ ਸਿੰਘ ਮਾਨ ਜੀ ਦਾ ਸੁਪਨਾ ਸੀਗਾ, ਸਾਡੇ ਸੀਐਮ ਸਾਹਿਬ ਦਾ, ਕਿ ਇੱਕ ਰੰਗਲਾ ਪੰਜਾਬ ਬਣਾਉਣਾ, ਤੇ ਇਸ ਰੰਗਲੇ ਪੰਜਾਬ ਨੂੰ ਜਿਵੇਂ ਆਮ ਲੋਕਾਂ ਨੇ ਫਤਵਾ ਦਿੱਤਾ ਤੇ ਇਸ ਪੰਜਾਬ ਦੀ ਜਿਹੜੀ ਮਾਨ ਸਰਕਾਰ ਆ, ਮਾਨ ਸਾਹਿਬ ਨੇ ਪਹਿਲੀ ਮੀਟਿੰਗ 'ਚ ਕਿਹਾ ਸੀ ਇਹ ਸੱਥਾਂ ਤੋਂ, ਮਹੱਲਿਆਂ ਤੋਂ ਤੇ ਹਰ ਹਰ ਵਾਰਡ ਵਾਰਡ ਤੋਂ ਤੁਰੂਗੀ। ਸੋ ਉਸੇ ਤੇ ਪਹਿਰਾ ਦਿੰਦਿਆਂ ਹੋਇਆਂ ਮਾਨ ਸਾਹਿਬ ਨੇ ਜਿੰਨੇ ਵੀ ਪਾਰਟੀ ਦੇ ਕੀਤੇ ਵਾਅਦੇ ਸੀ, ਪਹਿਲੋਂ ਤਾਂ ਇੱਕ ਇੱਕ ਕਰਕੇ ਸਾਰੀਆਂ ਗਰੰਟੀਆਂ ਪੁਗਾਈਆਂ। ਜਿਵੇਂ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੇ ਦਿੱਲੀ ਦੇ ਵਿੱਚ ਗਰੰਟੀਆਂ ਪੁਗਾਈਆਂ, ਮਾਨ ਸਾਹਿਬ ਨੇ ਆਪਣੀਆਂ ਦਿੱਤੀਆਂ ਹੋਈਆਂ ਗਰੰਟੀਆਂ ਪੰਜਾਬ ਦੇ ਵਿੱਚ ਲਗਾਤਾਰ ਦੋ ਸਾਲ ਤੋਂ ਪੂਰੀਆਂ ਕਰਦੇ ਆਉਂਦੇ ਆ। ਤੀਹ ਬੱਤੀ ਹਜ਼ਾਰ ਦੇ ਕਰੀਬ ਸਰਕਾਰੀ ਨੌਕਰੀਆਂ, ਸਕੂਲ ਆਫ ਐਮੀਨੈਂਸ ਬਣਾਤੇ, ਮੁਹੱਲਾ ਕਲੀਨਿਕ ਬਣਾਤੇ, ਹਸਪਤਾਲ ਬਣਾਤੇ। ਸੋ ਜਿੱਥੇ ਜਿੱਥੇ ਲੋਕਾਂ ਤੇ ਭਾਰੂ ਟੈਕਸ ਪੈਂਦੇ ਸੀ, ਉਹ ਟੋਲ ਪਲਾਜ਼ੇ ਤੱਕ ਬੰਦ ਕਰਤੇ। ਉੱਥੇ ਉੱਥੇ ਹੀ ਮਾਨ ਸਾਹਿਬ ਨੇ ਵ- ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰਾਂ ਦਾ ਜਿਹੜਾ ਬਣਦਾ ਮਾਨ ਸਤਿਕਾਰ ਸੀ, ਜਿੱਥੇ ਉਹਨਾਂ ਨੇ ਵਾਅਦਾ ਕੀਤਾ ਸੀ ਕਿ ਸਰਕਾਰ ਚ ਆਉਣ ਤੋਂ ਬਾਅਦ ਆਮ ਆਦਮੀ ਪਾਰਟੀ ਜੋ ਸ਼ੁਰੂ ਤੋਂ ਕਹਿੰਦੀ ਆਈ ਹੈ ਕਿ ਅਸੀਂ ਰਾਜਨੀਤੀ ਕਰਨ ਨਹੀਂ, ਰਾਜਨੀਤੀ ਨੂੰ ਬਦਲਣ ਆਏ ਹਾਂ। ਜਿਹੜੇ ਕਿ ਪੁਰਾਣੇ ਸਮੇਂ 'ਚ ਹੁੰਦਾ ਸੀ, ਜਿੰਨੇ ਮੰਤਰੀ ਬਣਦੇ ਸੀ, ਐਮਐਲਏ ਬਣਦੇ ਸੀ, ਉਹਨਾਂ ਦੇ ਧੀਆਂ ਪੁੱਤ ਡਾਇਰੈਕਟਰ ਬਣਦੇ ਸੀ, ਚੇਅਰਮੈਨ ਬਣਦੇ ਸੀ। ਪਰ ਮਾਨ ਸਾਹਿਬ ਨੇ ਜਿਹੜਾ ਉਹ ਵੀ ਵਾਅਦਾ 'ਚ ਵਲੰਟੀਅਰ ਸਾਥੀਆਂ ਨੂੰ ਜਿਹੜਾ ਵਾਅਦਾ ਕੀਤਾ ਸੀ, ਮਾਨ ਸਾਹਿਬ ਨੇ ਉਹ ਪੁਗਾਉਂਦੇ ਹੋਏ ਪਿਛਲੇ ਦੋਵਾਂ ਸਾਲਾਂ ਦੇ ਵਿੱਚ ਤੁਸੀਂ ਦੇਖੋ, ਲਗਾਤਾਰ ਆਮ ਆਦਮੀ ਪਾਰਟੀ ਦੇ ਜੋ ਵਲੰਟੀਅਰ ਸਾਥੀ ਸੀ, ਕਿਸੇ ਨੂੰ ਚੇਅਰਮੈਨ, ਕਿਸੇ ਨੂੰ ਸੀਨੀਅਰ ਵਾਈਸ ਚੇਅਰਮੈਨ, ਕਿਸੇ ਨੂੰ ਡਾਇਰੈਕਟਰ, ਕਿਸੇ ਨੂੰ ਵਾਈਸ ਚੇਅਰਮੈਨ, ਕਿਸੇ ਨੂੰ ਏਡੀਏ, ਪੁੱਡਾ, ਗਮਾਡਾ, ਜਿੰਨੀਆਂ ਥਾਵਾਂ ਸੀ, ਸਾਨੂੰ ਤੇ ਵਲੰਟੀਅਰਾਂ ਨੂੰ ਤੇ ਇੰਨਾ ਪਤਾ ਵੀ ਨਹੀਂ ਸੀ ਕਿ ਇੰਨੀਆਂ ਥਾਵਾਂ ਤੇ ਐਡਜਸਟਮੈਂਟਾਂ ਹੁੰਦੀਆਂ, ਪਰ ਮਾਨ ਸਾਹਿਬ ਨੇ ਬਣਦਿਆਂ ਵਲੰਟੀਅਰ ਸਾਥੀਆਂ ਨੂੰ ਵੀ ਜਿਹੜਾ ਵਾਅਦਾ ਹੈ ਉਹ ਆਪਣਾ ਪੁਗਾਇਆ। ਸੋ ਅਸੀਂ ਮਾਨ ਸਾਹਿਬ ਦੇ, ਸੀਐਮ ਸਾਹਿਬ ਦੀ ਸੋਚ ਨੂੰ ਸਲੂਟ ਕਰਦੇ ਹਾਂ, ਉਹਨਾਂ ਦਾ ਧੰਨਵਾਦ ਮੈਂ ਕਰਦਾ ਕਿ ਜਿੱਥੇ ਬਾਕੀ ਜਿੰਨੇ ਵਲੰਟੀਅਰ ਸਾਥੀ, ਸਾਡੇ ਵਰਕਰ ਸਾਥੀ, ਅਹੁਦੇਦਾਰ ਸਾਹਿਬਾਨ, ਜਿਨ੍ਹਾਂ ਨੇ ਪੁਰਜੋਰ ਪਾਰਟੀ ਲਈ ਮਿਹਨਤ ਕੀਤੀ, ਕਦੇ ਘਰ-ਬਾਰ ਵੱਲ ਨਹੀਂ ਦੇਖਿਆ, ਦਸ ਦਸ ਸਾਲ, ਬਾਰਾਂ ਬਾਰਾਂ ਸਾਲ ਹੋ ਗਏ, ਪਹਿਲੇ ਦਿਨ ਤੋਂ ਝਾੜੂ ਚੱਕ ਕੇ ਗਲੀਆਂ ਮੁਹੱਲਿਆਂ ਤੱਕ ਜਾ ਕੇ, ਹਰ ਘਰ ਤੱਕ ਜਾ ਕੇ ਜਿਨ੍ਹਾਂ ਨੇ ਇੱਕ ਇੱਕ ਪੋਸਟਰ ਵੀ ਲਾਇਆ, ਸੋ ਮਾਨ ਸਾਹਿਬ ਨੇ ਉਹਨਾਂ ਦਾ ਵੀ ਮਾਨ ਸਤਿਕਾਰ ਕਰਨਾ। ਸੋ ਮੈਂ ਵਲੰਟੀਅਰ ਸਾਥੀਆਂ ਨੂੰ ਵੀ ਅਪੀਲ ਕਰਨਾ ਚਾਹੁੰਦਾ, ਤਗੜੇ ਰਹੋ, ਵਾਰੀ ਸਾਰਿਆਂ ਦੀ ਆ ਰਹੀ ਹੈ। ਜੇ ਮੇਰੀ ਇੰਨੇ ਸਮੇਂ ਬਾਅਦ ਆਈ ਤਾਂ ਕੋਈ ਗੱਲ ਨਹੀਂ, ਫਿਕਰ ਨਹੀਂ, ਮਾਨ ਸਾਹਿਬ ਨੂੰ ਸਾਰਿਆਂ ਦਾ ਖਿਆਲ ਆ, ਕਿਉਂਕਿ ਜੇ ਇੱਕ ਸਰਕਾਰੀ ਪ੍ਰੋਸੀਜਰ ਹੁੰਦੇ ਆ, ਸੋ ਉਹਨਾਂ ਦੇ ਤਹਿਤ ਜਾ ਕੇ ਲੜੀ ਵਾਈਜ਼ ਐਡਜਸਟਮੈਂਟਾਂ ਹੋ ਰਹੀਆਂ। ਜਿੱਥੇ ਜਿੱਥੇ ਉਹਨਾਂ ਕੋਲ ਜਗ੍ਹਾ ਨਿਕਲਦੀ ਆ, ਵਲੰਟੀਅਰ ਸਾਥੀਆਂ ਨੂੰ ਐਡਜਸਟ ਕਰ ਰਹੇ ਆ ਤੇ ਹੋਰ ਕਰਨਗੇ। ਉੱਥੇ ਹੀ ਮੈਂ ਮਾਨ ਸਾਹਿਬ ਨੂੰ ਇੱਕ ਯਕੀਨ ਦਿਵਾਉਣਾ, ਮਾਨ ਸਾਹਿਬ ਤੇ ਅਰਵਿੰਦ ਕੇਜਰੀਵਾਲ ਸਾਹਿਬ ਨੂੰ ਕਹਿਣਾ ਚਾਹੁੰਦਾ, ਜਿੱਦਾਂ ਤੁਸੀਂ ਸਾਡੇ ਸਾਰਿਆਂ ਦੀਆਂ ਉਮੀਦਾਂ ਤੇ, ਪੰਜਾਬੀਆਂ ਦੀਆਂ ਉਮੀਦਾਂ ਦੇ ਖਰੇ ਉਤਰੇ ਹੋ, ਉਸੇ ਤਰ੍ਹਾਂ ਤੁਹਾਨੂੰ ਅੱਜ ਯਕੀਨ ਦਿਵਾਉਣਾ, ਜੋ ਸਾਡਾ ਤੁਹਾਡਾ ਅਗਲਾ ਸੁਪਨਾ ਪੰਜਾਬ ਦੇ ਵਿੱਚ ਲੋਕ ਸਭਾ ਦੀਆਂ ਚੋਣਾਂ ਸਿਰ ਤੇ ਆ ਗਈਆਂ, ਸੋ ਮਾਨ ਸਾਹਿਬ ਦਾ ਇਹ ਵੀ ਸੁਪਨਾ ਅਸੀਂ ਪੂਰਾ ਕਰਕੇ ਤੇਰਾਂ ਦੀਆਂ ਤੇਰਾਂ ਸੀਟਾਂ ਸਮੇਤ ਚੰਡੀਗੜ੍ਹ ਦੀ ਤੇਰਾਂ ਦੀਆਂ ਤੇਰਾਂ ਸੀਟਾਂ ਜਿਤਾ ਕੇ ਆਮ ਆਦਮੀ ਪਾਰਟੀ ਦੀ ਝੋਲੀ ਅਸੀਂ ਪਾਵਾਂਗੇ, ਰਲ ਕੇ ਪਾਵਾਂਗੇ ਤੇ ਪੰਜਾਬੀ ਸਾਡਾ ਪੁਰਜੋਰ ਸਾਥ ਦੇਣਗੇ। ਕਿਉਂਕਿ ਪਿਛਲੇ ਪੰਜਾਂ ਸਾਲਾਂ 'ਚ, ਦੋ ਸਾਲ 'ਚ ਤੁਸੀਂ ਵੇਖਿਆ, ਪਹਿਲੋਂ ਤਾਂ ਹਰ ਇੱਕ ਆਮ ਘਰ ਦੇ ਬੰਦੇ ਨੂੰ ਇੱਕ ਫਿਕਰ ਹੁੰਦਾ ਸੀ, ਮੈਂ ਬਿਜਲੀ ਦਾ ਬਿੱਲ ਕਿੱਦਾਂ ਦੇਣਾ। ਕਈ ਵਾਰ ਤੇ ਉਹ ਵਾਲੀਆਂ ਤੱਕ ਗਹਿਣੇ ਜਾਂ ਮੁੰਦਰੀਆਂ ਗਹਿਣੇ ਰੱਖ ਕੇ ਇੱਕ ਬਿਜਲੀ ਦਾ ਬਿੱਲ ਤਾਰਨ ਜਾਂਦੇ ਸੀ। ਪਰ ਅੱਜ ਸਮਾਂ ਇਹੋ ਜਿਹਾ ਮਾਹੌਲ ਰੰਗਲਾ ਪੰਜਾਬ ਮਾਨ ਸਾਹਿਬ ਨੇ ਬਣਾਤਾ, ਜਿੱਥੇ ਇੱਕ ਪਾਸੇ ਲੋਕਾਂ ਰੰਗਲਾ ਪੰਜਾਬ ਸਿਰਫ ਨੱਚਣ, ਗਾਉਣਾ, ਭੰਗੜੇ ਪਾਉਣਾ ਨਹੀਂ ਹੁੰਦਾ, ਰੰਗਲਾ ਪੰਜਾਬ ਹਰ ਘਰ ਦੇ ਵਿੱਚ ਚੁੱਲ੍ਹਾ ਬਲਣ ਤੇ ਹੁੰਦਾ। ਮਾਨ ਸਾਹਿਬ ਨੇ ਉਹਨਾਂ ਦੇ ਬਿਜਲੀ ਦੇ ਬਿੱਲ ਮਾਫ ਕਰਕੇ ਹਰ ਘਰ 'ਚ ਜਿੱਥੇ ਬਿਜਲੀ ਦੀ ਫਿਕਰ ਮੁਕਾਤੀ, ਉੱਥੇ ਹੀ ਪਾਣੀ ਦੀ ਫਿਕਰ ਵੀ ਮੁਕਾਤੀ ਤੇ ਰੰਗਲਾ ਪੰਜਾਬ ਉਹ ਦੇਤਾ ਵੀ ਮਾਨ ਸਾਹਿਬ ਜੋ ਕਹਿੰਦੇ ਹੁੰਦੇ ਸੀ, ਤੁਸੀਂ ਅਕਸਰ ਉਹਨਾਂ ਦੀਆਂ ਸਪੀਚਾਂ 'ਚ ਵੇਖਿਆ ਕਿ ਮੈਂ ਚਾਹੁੰਦਾ ਬੱਚੇ ਬਾਹਰ ਜਾਣ ਦੀ ਜਗ੍ਹਾ ਘਰੋਂ ਟਿਫਨ ਲੈ ਕੇ ਕੰਮ ਤੇ ਜਾਣ ਤੇ ਘਰੇ ਆਉਣ। ਸੋ ਉਹ ਸੁਖਾਵਾਂ ਮਾਹੌਲ ਮਾਨ ਸਾਹਿਬ ਨੇ ਪੰਜਾਬ ਨੂੰ ਦੇ ਰਹੇ ਆ, ਉਹਦੇ ਵਾਸਤੇ ਪੁਰਜੋਰ ਮਿਹਨਤ ਕਰ ਰਹੇ ਆ। ਸੋ ਮਾਨ ਸਾਹਿਬ ਨੇ ਉਹੀ ਕੀਤਾ, ਜਿੱਥੇ ਜਿੱਥੇ ਬਿਜਲੀ ਦੇ ਬਿੱਲਾਂ ਦੀ ਫਿਕਰ ਲੋਕਾਂ ਦੀ ਮੁਕਾਤੀ, ਪਾਣੀ ਦੀ ਫਿਕਰ ਮੁਕਾਤੀ, ਬੱਚਿਆਂ ਦੀ ਚੰਗੀ ਪੜ੍ਹਾਈ ਦੀ ਫਿਕਰ ਮੁਕਾਤੀ, ਮੈਡੀਸਨਸ ਦੀ ਫਿਕਰ ਮੁਕਾਤੀ। ਸੋ ਮਾਨ ਸਾਹਿਬ ਨੇ ਹਰ ਵਾਅਦਾ ਜੋ ਇਲੈਕਸ਼ਨ ਤੋਂ ਪਹਿਲੇ ਕੀਤਾ, ਉਹ ਪੂਰਾ ਕੀਤਾ। ਉੱਥੇ ਉੱਥੇ ਹੀ ਮਾਨ ਸਾਹਿਬ ਨੇ ਜੋ ਰੰਗਲੇ ਪੰਜਾਬ ਦਾ ਵਾਅਦਾ ਕੀਤਾ ਸੀ, ਮੇਰਾ ਖਿਆਲ ਉਹ ਇਹਨਾਂ ਚੀਜ਼ਾਂ ਦੇ ਨਾਲ ਹਰ ਘਰ 'ਚ ਖੁਸ਼ੀ ਦੀ ਜਿਹੜੀ ਲਹਿਰ ਆ, ਉਹਦੇ ਨਾਲ ਉਹ ਰੰਗਲਾ ਪੰਜਾਬ ਬਣਦਾ ਆ। ਸੋ ਗਿੱਧੇ ਭੰਗੜੇ ਤੇ ਪੰਜਾਬ ਦੀ ਸ਼ਾਨ ਆ, ਪਰ ਹਾਂ, ਜਿਹੜਾ ਮਾਨ ਸਾਹਿਬ ਨੇ ਕੀਤੇ ਕੰਮ ਨੇ, ਇੰਡਸਟਰੀ ਪੰਜਾਬ ਦੇ ਵਿੱਚ ਲਿਆਉਣ 'ਚ ਕਾਮਯਾਬੀ ਦਿੱਤੀ। ਜਿੱਥੇ ਜਿੱਥੇ ਇੱਕ ਹੋਰ ਮੈਂ ਤੁਹਾਨੂੰ ਦੱਸਣਾ ਚਾਹੁੰਦਾ, ਜਿਹੜੀਆਂ ਅੱਜ ਤੱਕ ਮਾਨ ਸਾਹਿਬ ਦੀ ਜੋ ਉਪਲਬਧੀ ਹੈ ਮਾਨ ਸਰਕਾਰ ਦੀ, ਜਿੱਥੇ ਅੱਜ ਤੱਕ ਸਰਕਾਰਾਂ ਸਰਕਾਰੀ ਪ੍ਰਾਪਰਟੀ ਨੂੰ ਵੇਚਦੀਆਂ ਆਈਆਂ, ਤੁਸੀਂ ਦੇਖਿਆ ਹੋਣਾ ਅਕਸਰ ਸਰਕਾਰਾਂ ਵੇਚਦੀਆਂ ਆਈਆਂ, ਅਜਿਹੀ ਪਹਿਲੀ ਪਚੱਤਰ ਸਾਲਾਂ ਦੇ ਵਿੱਚ ਪਹਿਲੀ ਵਾਰ ਹੋਇਆ ਕਿ ਕਿਸੇ ਸਰਕਾਰ ਨੇ ਪੰਜਾਬ ਦੇ ਵਿੱਚ ਪ੍ਰਾਪਰਟੀ ਖਰੀਦੀ, ਉਹ ਵੀ ਇੱਕ ਥਰਮਲ ਪਲਾਂਟ ਸਸਤੇ ਰੇਟਾਂ ਤੇ ਖਰੀਦ ਕੇ ਪੰਜਾਬ ਦੀ ਝੋਲੀ ਪਾਇਆ। ਸੋ ਬਹੁਤ ਹੋਰ ਵੀ ਕੰਮ ਮਾਨ ਸਾਹਿਬ ਕਰ ਰਹੇ ਨੇ। ਸੋ ਮੈਂ ਜਿੱਥੇ ਕਿਸਾਨ ਭਰਾਵਾਂ ਦੇ ਮੁੱਦੇ ਦੀ ਗੱਲ ਆ, ਮਾਨ ਸਾਹਿਬ ਨੇ ਆਪ ਨਾਲ ਬਹਿ ਕੇ ਕਿਸਾਨਾਂ ਦੀ ਮੀਟਿੰਗਾਂ ਕੀਤੀਆਂ। ਅੱਜ ਤੱਕ ਕਿਸੇ ਮੁੱਖ ਮੰਤਰੀ ਨੇ ਨਾਲ ਬਹਿ ਕੇ ਨਹੀਂ ਕੀਤਾ, ਹਮੇਸ਼ਾ ਸੈਂਟਰ ਦੀ ਹਮਾਇਤ ਦਿੱਤੀ ਹੈ। ਪਰ ਸਰਦਾਰ ਭਗਵੰਤ ਸਿੰਘ ਮਾਨ ਪੰਜਾਬ ਦਾ ਪੁੱਤ, ਪੰਜਾਬ ਦੇ ਕਿਸਾਨਾਂ ਦੇ ਨਾਲ ਖੜ ਕੇ ਉਹਨਾਂ ਨੇ ਦੱਸਤਾ ਕਿ ਮੈਂ ਪੰਜਾਬ ਦੇ ਨਾਲ ਖੜਾ। ਸੋ ਹਰ ਮੁੱਦੇ ਤੇ ਮਾਨ ਸਾਹਿਬ ਨੇ ਪੰਜਾਬ ਨੂੰ ਪਹਿਲ ਰੱਖਿਆ ਆ। ਜਿੱਥੇ ਕਿ ਪੁਰਾਣੀ ਅਕਾਲੀ ਦਲ ਦੀ ਸਰਕਾਰ ਵੇਖ ਲਓ, ਕਾਂਗਰਸ ਵੇਖ ਲਓ, ਪਰਿਵਾਰਵਾਦ ਪਾਲਦੇ ਸੀ, ਪਰ ਮਾਨ ਸਾਹਿਬ ਨੇ ਉਹਨਾਂ ਨੂੰ ਨਹੀਂ ਪਾਲਿਆ। ਮਾਨ ਸਾਹਿਬ ਨੇ ਜੇ ਕੁਝ ਕਮਾਇਆ ਤੇ ਉਹ ਪੰਜਾਬੀਆਂ ਦਾ ਪਿਆਰ ਕਮਾਇਆ। ਸੋ ਇਹਨਾਂ ਹੀ ਲਫ਼ਜ਼ਾਂ ਦੇ ਨਾਲ ਮੈਂ ਮਾਨ ਸਾਹਿਬ ਦਾ, ਸਮੁੱਚੀ ਟੀਮ ਦਾ, ਅਰਵਿੰਦ ਕੇਜਰੀਵਾਲ ਜੀ ਦਾ ਤੇ ਡਾਕਟਰ ਸੰਦੀਪ ਪਾਠਕ ਜੀ ਦਾ ਧੰਨਵਾਦ ਕਰਦਾ। ਨਾਲ ਨਾਲ ਆਪਣੇ ਵਰਕਰ ਸਾਥੀ ਜੋ ਆਮ ਆਦਮੀ ਪਾਰਟੀ ਦੇ ਜੜ੍ਹਾਂ ਨੇ, ਰੀੜ੍ਹ ਦੀ ਹੱਡੀ ਹੈ, ਸੋ ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਉਹ ਅੱਜ ਇੱਥੇ ਮੈਨੂੰ ਵੀ ਮੇਰੇ ਵੱਡੇ ਵੀਰ ਮੁਖਵਿੰਦਰ ਭਾਜੀ, ਵਰੁਣ ਰਾਣਾ ਜੀ, ਰਾਜ ਭਗਤ ਜੀ, ਭਾਜੀ ਹੋਣੀ ਸਾਰੇ ਇੱਥੇ ਪਹੁੰਚੇ ਨੇ ਤੇ ਇਹਨਾਂ ਨੇ ਆ ਕੇ ਮੇਰਾ ਬੱਬਰ ਜੀ, ਸਾਰਿਆਂ ਨੇ ਮੇਰਾ ਇੱਥੇ ਸਤਿਕਾਰ ਮੇਰਾ ਕੀਤਾ। ਸੋ ਇਹ ਸਾਰੇ ਦੀ ਪ੍ਰਮਾਤਮਾ ਦੀ ਦੇਣ, ਮੇਰੇ ਭਰਾਵਾਂ ਦੀ ਦੇਣ, ਇਹਨਾਂ ਦਾ ਸਾਥ ਸੀ ਤੇ ਅਸੀਂ ਸਰਕਾਰ ਬਣਾਉਣ 'ਚ ਕਾਬਜ ਹੋਏ ਆ। ਸੋ ਇਹਨਾਂ ਸਾਰੇ ਭਰਾਵਾਂ ਦੀ ਮਿਹਨਤ ਸਦਕਾ ਅੱਜ ਮੈਨੂੰ ਸਰਕਾਰ ਸਾਡੀ ਬਣੀ ਤੇ ਸਰਕਾਰ ਦੇ ਵਿੱਚ ਮੈਨੂੰ ਜਗ੍ਹਾ ਮਿਲੀ। ਸੋ ਮੈਂ ਸਾਰੇ ਵੀਰਾਂ ਦਾ, ਸਾਰਿਆਂ ਦਾ, ਬੂਟਾ ਰਾਮ ਜੀ ਦਾ, ਬਜ਼ੁਰਗਾਂ ਦਾ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਬੰਟੀ ਜੀ ਆਏ ਨੇ, ਸੋ ਮੈਂ ਸਾਰਿਆਂ ਦਾ ਹੀ ਇੱਥੇ ਪਹੁੰਚਣ ਤੇ ਸਤਿਕਾਰ ਕਰਨ ਤੇ ਬਹੁਤ ਬਹੁਤ ਧੰਨਵਾਦ।
ਆਮ ਆਦਮੀ ਪਾਰਟੀ।
ਇਹ ਸਨ ਧੰਜਲ ਸਾਹਿਬ ਤੇ ਅਸੀਂ ਹੁਣ ਤੁਹਾਡੀ ਗੱਲਬਾਤ ਕਰਾਵਾਂਗੇ ਹਲਕਾ ਪੱਛਮੀ ਦੀ ਟੀਮ, ਬਹੁਤ ਹੀ ਮਿਹਨਤੀ ਟੀਮ ਜਿਨ੍ਹਾਂ ਨੇ ਪਾਰਟੀ ਦਾ ਸਾਥ ਵੱਧ ਚੜ੍ਹ ਕੇ ਦਿੱਤਾ। ਹਾਂਜੀ ਸਰ, ਸਭ ਤੋਂ ਪਹਿਲੇ ਤੇ ਤੁਹਾਡਾ ਡੈਜ਼ਿਗਨੇਸ਼ਨ, ਨਾਮ ਤੇ ਅਹੁਦਾ।
ਮੈਂ ਮੁਖਵਿੰਦਰ ਸਿੰਘ ਵਿਰਦੀ, ਬਲਾਕ ਇੰਚਾਰਜ ਹਲਕਾ ਪੱਛਮੀ ਤੋਂ, ਔਰ ਅੱਜ ਮੈਂ ਆਪਣੇ ਵੀਰ ਸਰਬਜੋਤ ਸਿੰਘ ਜੀ ਧੰਜਲ ਜੀ ਨੂੰ ਬਹੁਤ ਬਹੁਤ ਮੁਬਾਰਕਬਾਦ ਦਿੰਦਾ ਹਾਂ। ਇਹਨਾਂ ਨੂੰ ਅਸੀਂ ਜਦੋਂ ਤੋਂ ਪਾਰਟੀ ਜੁਆਇਨ ਕੀਤੀ ਹੈ, ਇਹਨਾਂ ਦੀ ਮਿਹਨਤ ਦੇਖਦੇ ਆ ਰਹੇ ਹਾਂ ਔਰ ਮਿਹਨਤ ਦੇ ਨਾਲ ਨਾਲ ਸਬਰ ਸੰਤੋਖ, ਜਦੋਂ ਵੀ ਮਿਲਦੇ ਨੇ ਬੜੇ ਪਿਆਰ ਦੇ ਨਾਲ, ਬੜੀ ਹਲੀਮੀ ਦੇ ਨਾਲ, ਬੜੇ ਸਤਿਕਾਰ ਦੇ ਨਾਲ ਮਿਲਦੇ ਨੇ। ਔਰ ਅੱਜ ਸਾਡੀ ਸਾਰੀ ਜਿਹੜੀ ਪੱਛਮੀ ਹਲਕੇ ਦੀ ਟੀਮ ਹੈ, ਉਹ ਇਹਨਾਂ ਨੂੰ ਜਿਹੜਾ ਪਾਰਟੀ ਨੇ ਇਹਨਾਂ ਨੂੰ ਅਹੁਦਾ ਦੇ ਕੇ ਨਵਾਜਿਆ ਡਾਇਰੈਕਟਰ ਦਾ, ਉਹਦੇ ਵਾਸਤੇ ਵਧਾਈ ਦੇਣ ਵਾਸਤੇ ਆਏ ਹਾਂ, ਕਿਉਂਕਿ ਇਹ ਉਹੋ ਜਿਹੇ ਯੋਧੇ ਨੇ ਜਿਨ੍ਹਾਂ ਨੇ ਸੋਚਿਆ ਕਿ ਇੱਕ ਇਨਕਲਾਬ, ਇੱਕ ਬਦਲਾਵ ਆਉਣਾ ਚਾਹੀਦਾ ਹੈ।
ਜੋਤ ਸਿੰਘ ਜੀ ਧੰਜਲ ਜਿਹੜੇ ਨੇ ਕਾਫੀ ਚਿਰ ਤੋਂ ਆਮ ਆਦਮੀ ਪਾਰਟੀ ਨਾਲ ਜੁੜੇ ਸੀ, ਜਿਨ੍ਹਾਂ ਨੂੰ ਨਵੇਂ ਨਿਯੁਕਤ ਜਿਹੜੇ ਡਾਇਰੈਕਟਰ ਬਣਾਇਆ ਗਿਆ ਵਾ ਵਾਟਰ ਸਪਲਾਈ ਦਾ, ਸੀਵਰੇਜ ਬੋਰਡ ਦਾ। ਅੱਜ ਜਿਹੜੀ ਪੱਛਮੀ ਹਲਕੇ ਦੀ ਟੀਮ, ਜਿਹੜੇ ਜੁਝਾਰੂ ਵਰਕਰ ਜਿਹੜੇ ਅੱਜ ਪਹੁੰਚੇ ਨੇ ਇੱਥੇ, ਆਓ ਗੱਲਬਾਤ ਕਰਦੇ ਹਾਂ ਜਿਹੜੇ ਮੀਡੀਆ ਨੂੰ ਵੀ ਹੈਂਡਲ ਕਰਦੇ ਰਹੇ ਨੇ, ਵਰੁਣ ਰਾਣਾ ਜੀ। ਇਹ ਤੁਸੀਂ ਕਿੱਦਾਂ ਵੇਖ ਰਹੇ ਜੇ ਅੱਜ ਜਿਹੜੇ ਮਿਹਨਤੀ ਵਰਕਰਾਂ ਨੂੰ ਅੱਗੇ ਵੀ ਤੁਸੀਂ ਸਨਮਾਨਿਤ ਕਾਫੀ ਕਰਕੇ ਆਏ ਜੇ ਆਪਣੇ ਪੱਛਮੀ ਹਲਕੇ 'ਚ, ਹੁਣ ਫਿਰ ਤੁਸੀਂ ਅੱਜ ਸਨਮਾਨਿਤ ਕਰਨ ਵਾਸਤੇ ਆਏ ਜੇ, ਕੀ ਕਹਿਣਾ ਚਾਹੁੰਦੇ ਦੋ ਲਫ਼ਜ਼ ਜੀ?
ਮੈਂ ਤਾਂ ਇਹੋ ਕਹਿਣਾ ਚਾਹੁੰਦਾ ਜੀ, ਜਿਹੜੇ ਬਦਲਾਵ ਦੀ ਅਸੀਂ ਗੱਲ ਕਰਦੇ ਸੀ, ਉਸ ਲਈ ਬਦਲਾਵ ਹੁਣ ਆਇਆ, ਕਿਉਂਕਿ ਅੱਜ ਤੱਕ ਕੁਰਸੀਆਂ ਤੇ ਜਿਵੇਂ ਸਰਬਜੋਤ ਭਾਈ ਨੇ ਦੱਸਿਆ ਕਿ ਉਹੀ ਚਾਰ ਕੁ ਪਰਿਵਾਰ ਜਿਹੜੇ ਪੰਜਾਬ ਦੇ ਵਿੱਚ ਹਮੇਸ਼ਾ ਕਾਬਜ਼ ਰਹਿੰਦੇ ਸੀ, ਔਰ ਆਮ ਜਿਹੜੇ ਲੋਕ, ਇਮਾਨਦਾਰ ਜਿਹੜੇ ਲੋਕ, ਪੰਜਾਬ ਦੇ ਦਰਦ ਰੱਖਣ ਵਾਲੇ ਲੋਕ ਆ, ਉਹਨਾਂ ਲੋਕਾਂ ਨੂੰ ਕਿਤੇ ਨਾ ਕਿਤੇ ਮੌਕਾ ਮਿਲਿਆ। ਔਰ ਸਰਦਾਰ ਸਰਬਜੋਤ ਸਿੰਘ ਜੀ ਬਾਰੇ ਮੈਂ ਖਾਸ ਤੌਰ ਤੇ ਕਹਿਣਾ ਚਾਹੂੰਗਾ ਕਿ ਅਸੀਂ ਰਾਜਨੀਤੀ 'ਚ ਕਿਤੇ ਨਾ ਕਿਤੇ ਇਹਨਾਂ ਨੂੰ ਵੇਖ ਕੇ ਆਏ ਸੀ ਕਿ ਪੰਜਾਬ ਦੀ ਕੋਰ ਟੀਮ 'ਚ ਜਦੋਂ ਆਮ ਆਦਮੀ ਪਾਰਟੀ ਨੂੰ ਜ਼ਰੂਰਤ ਸੀ, ਉਦੋਂ ਇਹਨਾਂ ਨੇ ਬਹੁਤ ਮਿਹਨਤ ਕੀਤੀ, ਚਾਹੇ ਉਹ ਸਾਡੇ ਜ਼ਿਲ੍ਹਾ ਪ੍ਰਧਾਨ ਦੇ ਤੌਰ ਤੇ ਹੋਵੇ, ਚਾਹੇ ਹੋਰ ਜਿੱਥੇ ਵੀ ਜ਼ਿੰਮੇਵਾਰੀ ਲਾਈ ਪਾਰਟੀ ਨੇ, ਉਹ ਪੂਰੀ ਤਨਦੇਹੀ ਦੇ ਨਾਲ ਨਿਭਾਈ ਆ। ਔਰ ਅੱਜ ਇੱਕ ਬੜਾ ਵੱਡਾ ਮੁੱਦਾ ਜਿਹੜਾ ਲੋਕਾਂ ਦੇ ਅੱਗੇ ਸੀਵਰੇਜ ਦਾ, ਔਰ ਉਹ ਉਹ ਏਡੇ ਵੱਡੇ ਜਿਹੜਾ ਚੁਣੌਤੀਪੂਰਨ ਇਹਨਾਂ ਨੂੰ ਮਹਿਕਮਾ ਮਿਲਿਆ, ਡਾਇਰੈਕਟਰ ਦੇ ਤੌਰ ਤੇ ਇਹਨਾਂ ਨੂੰ ਜ਼ਿੰਮੇਵਾਰੀ ਮਿਲੀ ਆ। ਔਰ ਅਸੀਂ ਸਾਰੇ ਭਰਾ ਹਲਕਾ ਪੱਛਮੀ ਤੋਂ ਇਹ ਆਸ ਕਰਦੇ ਹਾਂ ਕਿ ਜਿੱਦਾਂ ਪਹਿਲਾਂ ਪਹਿਲੀਆਂ ਮਿਲੀਆਂ ਜ਼ਿੰਮੇਵਾਰੀ ਨੂੰ ਪੂਰੀ ਤਨਦੇਹੀ ਔਰ ਇਮਾਨਦਾਰੀ ਨਾਲ ਨਿਭਾਇਆ, ਹੁਣ ਵੀ ਇਹਦੇ ਨਾਲ ਪੂਰਾ ਇਨਸਾਫ ਕਰਨਗੇ ਔਰ ਆਉਣ ਵਾਲੇ ਦਿਨਾਂ 'ਚ ਸਾਨੂੰ ਇਹਦੇ ਜਿਹੜੇ ਨਤੀਜੇ ਵੀ ਚੰਗੇ ਦੇਖਣ ਨੂੰ ਮਿਲਣਗੇ।
ਇਹ ਜੀ ਵਰੁਣ ਰਾਣਾ ਜੀ, ਨਾਲ ਹੀ ਇੱਕ ਹੋਰ ਬਲਾਕ ਪ੍ਰਧਾਨ। ਹਾਂਜੀ ਸਰ, ਕੀ ਕਹਿਣਾ ਚਾਹੁੰਦੇ ਜੀ ਇਹ ਆਪਣੇ ਅੱਜ ਜਿਹੜੇ ਸਰਬਜੋਤ ਜੀ ਧੰਜਲ ਸਾਹਿਬ ਨੂੰ ਜਿਹੜੀ ਜ਼ਿੰਮੇਵਾਰੀ ਮਿਲੀ ਹੈ ਵਾਟਰ ਸਪਲਾਈ ਦੀ ਤੇ ਸੀਵਰੇਜ ਬੋਰਡ ਦੀ, ਕੀ ਕਹਿਣਾ ਚਾਹੁੰਦੇ?
ਮੈਂ ਮੋਤੀ ਲਾਲ, ਆਮ ਆਦਮੀ ਪਾਰਟੀ ਬਲਾਕ ਪ੍ਰਧਾਨ ਹਲਕਾ ਵੈਸਟ। ਭਗਵੰਤ ਮਾਨ ਤੇਰੀ ਸੋਚ ਤੇ ਪਹਿਰਾ ਦਿਆਂਗੇ ਠੋਕ ਕੇ, ਇਹ ਨਾਅਰੇ ਅਸੀਂ ਲੈ ਕੇ ਚੱਲੇ ਸੀ। ਅੱਜ ਸਾਨੂੰ ਬੜਾ ਹੀ ਮਾਣ ਆ, ਬਹੁਤ ਖੁਸ਼ੀ ਹੋ ਰਹੀ ਆ ਕਿ ਮਾਨ ਸਾਹਿਬ ਨੇ ਇੱਕ ਇੱਕ ਇਨਸਾਨ ਨੇ, ਵਰਕਰ ਨੇ ਜਿਹੜੀ ਮਿਹਨਤ ਕੀਤੀ ਗਰਾਊਂਡ ਲੈਵਲ ਤੇ, ਉਹਨਾਂ ਨੂੰ ਇੱਕ ਇੱਕ ਇਨਸਾਨ ਦੀ ਪਹਿਚਾਣ ਆ, ਉਹਨਾਂ ਨੂੰ ਉਸੇ ਤਰ੍ਹਾਂ ਅਹੁਦਿਆਂ ਤੇ ਨਵਾਜ਼ ਰਹੇ ਆ। ਮੇਰੇ ਸਤਿਕਾਰਯੋਗ ਵੀਰ ਜੀ ਸਰਬਜੋਤ ਧੰਜਲ ਸਾਹਿਬ, ਉਹਨਾਂ ਨੂੰ ਵਾਟਰ ਸਪਲਾਈ ਸੀਵਰੇਜ ਦੇ ਡਾਇਰੈਕਟਰ ਪੰਜਾਬ ਦਾ ਬਣਾ ਕੇ ਉਹਨਾਂ ਨੂੰ ਇਹ ਸੇਵਾ ਨਿਵਾਜ਼ੀ ਆ। ਬਹੁਤ ਵਧੀਆ ਗੱਲ ਹੈ, ਇੱਕ ਇਮਾਨਦਾਰ ਇਨਸਾਨ ਨੇ ਔਰ ਪਰਮਾਤਮਾ ਅੱਗੇ ਇਹੀ ਦੁਆ ਕਰਾਂਗੇ ਕਿ ਉਹ ਆਪਣੀ ਸੇਵਾ ਜਿਹੜੀ ਤਨ ਮਨ ਦੇ ਨਾਲ ਨਿਭਾਉਣ ਔਰ ਉਹਨਾਂ ਦੇ ਨਾਲ ਜਿੰਨੀ ਵੀ ਉਹਨਾਂ ਦੀ ਟੀਮ ਆ, ਉਹ ਵੀ ਉਹਨਾਂ ਦੇ ਨਾਲ ਮੋਢਾ ਨਾਲ ਮੋਢਾ ਲਾ ਕੇ ਚੱਲ ਰਹੀ ਆ। ਆਪ ਜੀ ਨੂੰ ਇਹੀ ਮੈਂ ਬੇਨਤੀ ਕਰਾਂਗਾ ਕਿ ਮਾਨ ਸਾਹਿਬ ਨੂੰ ਸਭ ਦਾ ਫਿਕਰ ਆ, ਉਹ ਜਿੰਨੇ ਵੀ ਵਰਕਰ ਮਿਹਨਤ ਕਰਨ ਵਾਲੇ ਆ, ਉਹਨਾਂ ਨੂੰ ਸਾਰਿਆਂ ਨੂੰ ਆਪੋ ਆਪਣੇ ਥਾਂ ਤੇ ਮਿਹਨਤ 'ਚ ਜੋ ਉਹਨਾਂ ਨੂੰ ਅਹੁਦੇ ਦਿੱਤੇ ਜਾਣਗੇ।
ਇਹ ਜੀ ਪੱਛਮੀ ਹਲਕੇ ਦੀ ਟੀਮ। ਇੱਕ ਹੋਰ ਆਪਣੇ ਬਜ਼ੁਰਗ ਕਾਫੀ ਚਿਰ ਤੋਂ ਇਹ ਜੁੜੇ ਆ, ਆਪਾਂ ਵੀ ਚਲੋ ਮਿਲਦੇ ਰਹੇ ਇਹਨਾਂ ਨੂੰ, ਪਰ ਜਿਹੜੇ ਅੱਜ ਧੰਜਲ ਸਾਹਿਬ ਨੂੰ ਜਿਹੜਾ ਮਾਨਸਕਾਰ ਮਿਲਿਆ ਵਾ, ਕੀ ਕਹਿਣਾ ਚਾਹੁੰਦੇ ਜੀ?
ਜੀ ਬਹੁਤ ਵਧੀਆ ਏ ਜਿਹੜਾ ਮਹਿਕਮਾ ਬੜੀ ਦੇਰ ਤੋਂ ਇਹਨਾਂ ਦਾ ਹੈਗਾ ਸੀਗਾ ਕਿ ਮੈਨੂੰ ਕੁਝ ਨਾ ਕੁਝ ਅਹੁਦਾ ਮਿਲੇ, ਮੈਂ ਸੇਵਾ ਕਰਨ ਦਾ ਵੱਧ ਤੋਂ ਵੱਧ ਸੇਵਾ ਕਰਾਂ, ਪਰ ਬਹੁਤ ਦੇਰ ਤੋਂ ਹੀ ਲੱਗੇ ਹੋਏ ਆ ਇਹਨਾਂ ਦੇ ਨਾਲ ਹੀ ਕੰਮ ਕਰਨ ਦੇ। ਇਹਨਾਂ ਦਾ ਜਿਹੜਾ ਤਰੀਕਾ ਹੈ ਬਹੁਤ ਵਧੀਆ ਅਤੇ ਕੰਮ ਕਰਦੇ ਨੇ, ਬੜੇ ਵੱਧ ਚੜ੍ਹ ਕੇ ਕੰਮ ਕਰਦੇ ਨੇ। ਚਲੋ ਇੰਨੀ ਜਿਹੜੀ ਇਹ ਮਿਹਨਤ ਰੰਗ ਲਾਏਗੀ। ਵਾਹਿਗੁਰੂ ਜੀ ਕਾ ਖਾਲਸਾ।
ਇਹ ਜੀ ਵਰਕਰਾਂ ਦੇ ਵਿੱਚ ਜਿਹੜੀ ਖੁਸ਼ੀ ਦੀ ਲਹਿਰ ਆ, ਜਿਹੜੇ ਇੱਕ ਸਰਬਜੋਤ ਜੀ ਜਿਹੜੇ ਜ਼ਮੀਨੀ ਲੈਵਲ ਤੋਂ ਜਿਹੜੇ ਲੋਕਾਂ ਦੇ ਨਾਲ ਵਿਚਰਦੇ ਸੀ, ਉਹਨਾਂ ਦਾ ਪਿਆਰ ਮਿਲ ਰਿਹਾ ਵਾ। ਆਉਣ ਵਾਲੇ ਸਮੇਂ 'ਚ ਵੀ ਇਦਾਂ ਹੀ ਪਿਆਰ ਮਿਲਦਾ ਰਹੇਗਾ। ਫਲਜੀਤ ਸਿੰਘ ਵਰਪਾਲ ਤੇ ਰਵੀ ਸਹਿਗਲ ਦੀ ਖਾਸ ਰਿਪੋਰਟ।